ਬਾਰਾਂ ਦੇ ਬਾਰਾਂ ਮੁੰਡੇ ਖੜੇ ਮਾਫੀ ਮੰਗ ਰਹੇ ਨੇ, ਚਾਰ ਐਸਐਚਓ ਮੇਰੇ ਕੋਲੋਂ ਮਾਫੀ ਮੰਗ ਰਹੇ ਨੇ। ਮੈਂ ਸਾਰੀ ਰਿਕਾਰਡਿੰਗ ਐਸਐਸਪੀ ਸਾਹਿਬ ਨੂੰ ਦਿਖਾ ਦਿੱਤੀ ਹੈ। ਮੈਨੂੰ ਇਹ ਸਮਝ ਨਹੀਂ ਆ ਰਹੀ, ਐਸਐਸਪੀ ਨਾਨਕ ਸਾਹਿਬ ਇਹ ਜੇ ਕ੍ਰਿਮੀਨਲ ਹਤਿਆਰਿਆਂ ਦੀ, ਜੋ ਪੁਲਿਸ ਅਫਸਰ ਕਹਿਣ ਦੇ ਲਾਇਕ ਨਹੀਂ ਹਨ, ਉਹਨਾਂ ਦੀ ਕਿਉਂ ਮਦਦ ਕਰ ਰਹੇ ਨੇ? ਮੈਂ ਜੀ ਐਸਐਸਪੀ ਸਾਹਿਬ ਨੂੰ ਰਿਕਾ- ਸਾਰੀ ਵੀਡੀਓਜ਼ ਦਿਖਾਈਆਂ ਉਹਨਾਂ ਦੀ ਮਾਫੀਨਾਮੇ ਦੀ। ਉਹ ਵੀਡੀਓਜ਼ ਦੇਖਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਇਦਾਂ ਦੀ ਗੇਮ ਖੇਡ ਗਏ ਮੇਰੇ ਨਾਲ ਕਿ ਐਫਆਈਆਰ ਉਹਨਾਂ ਨੇ ਓਪਨ ਢਾਬੇ ਦੇ ਨਾਮ ਕਰ ਦਿੱਤੀ। ਹੈ ਜਦੋਂ ਮੇਰੇ ਹਸਬੰਡ ਦਾ ਨਾਮ ਕਰਨਲ ਪੀਐਸ ਬਾਠ ਔਰ ਅੰਗਦ ਸਿੰਘ ਬਾਠ ਬੋਲ ਸਕਦੇ ਹਨ, ਤੇ ਆਪਣੇ ਬਾਰਾਂ ਜੂਨੀਅਰ ਅਫਸਰ ਦਾ ਨਾਮ ਨਹੀਂ ਲੈ ਸਕਦੇ ਹੋ?
ਤੇਰਾਂ ਤਰੀਕ ਦਾ ਹਾਦਸਾ ਹੋਵੇ, ਇੰਨੀ ਕੁੱਟਮਾਰ ਕੀਤੀ ਹੋਵੇ ਪਟਿਆਲੇ 'ਚ, ਤੇ ਹਲੇ ਤੱਕ ਸਾਡੀ ਐਫ ਆਈ ਆਰ ਨਹੀਂ ਰਜਿਸਟਰ ਹੋਈ ਹੈਗੀ। ਜਿਹੜੀ ਐਫ ਆਈ ਆਰ the copy ਕੱਲ ਸਾਨੂੰ ਦਿੱਤੀ ਹੈ, ਉਹ ਜਿਹੜਾ ਢਾਬੇ ਦਾ ਮਾਲਕ ਹੈ ਉਹਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਦਕਿ ਕੰਪਲੇਨੈਂਟ ਅਸੀਂ ਹਾਂ। ਪੰਤਾਲੀ ਦਿਨ 'ਚ ਇਹਨਾਂ ਨੇ ਇਹਦੀ ਇਨਕੁਆਇਰੀ ਆ ਉਹ ਗੋਲਮੋਲ ਕਰ ਦੇਣੀ ਹੈ। ਜਿਹੜਾ ਅ, ਢਾਬੇ ਦਾ ਮਾਲਕ ਹੈ ਉਹਨੇ ਕੋਰਟ 'ਚ ਜਾ ਕੇ ਬਿਆਨ ਦੇਣਾ ਜੀ ਮੇਰਾ ਸਮਝੌਤਾ ਹੋ ਗਿਆ, ਜਿਹਦੇ ਨਾਲ ਸਾਡੇ ਨਾਲ ਕੁੱਟਮਾਰ ਹੋਈ, ਅਸੀਂ ਤਾਂ ਹਵਾ 'ਚ ਹੋ ਗਏ। ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇਰਾਂ ਤਰੀਕ ਦਾ ਹਾਦਸਾ ਹੋਵੇ, ਇੰਨੀ ਕੁੱਟਮਾਰ ਕੀਤੀ ਹੋਵੇ ਪਟਿਆਲੇ 'ਚ, ਤੇ ਹਲੇ ਤੱਕ ਸਾਡੀ ਐਫ ਆਈ ਆਰ ਨਹੀਂ ਰਜਿਸਟਰ ਹੋਈ ਹੈਗੀ। ਜਿਹੜੀ ਐਫ ਆਈ ਆਰ the copy ਕੱਲ ਸਾਨੂੰ ਦਿੱਤੀ ਹੈ, ਉਹ ਜਿਹੜਾ ਢਾਬੇ ਦਾ ਮਾਲਕ ਹੈ ਉਹਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਦਕਿ ਕੰਪਲੇਨੈਂਟ ਅਸੀਂ ਹਾਂ। ਐਫ ਆਈ ਆਰ ਜਿਹੜੀ ਹੋਣੀ ਚਾਹੀਦੀ ਹੈ ਸਾਡੇ ਬਿਆਨਾਂ ਤੇ ਹੋਣੀ ਚਾਹੀਦੀ ਹੈ, ਤੇ ਅ, ਬਿਆਨ ਦਰਜ ਕਰਕੇ ਉਹਦੇ ਢਾਬੇ ਮਾਲਕ ਦੇ ਕੰਪਲੇਂਟ ਕਰਤੀ ਹੈਗੀ। ਸਾਡੀ ਐਫ ਆਈ ਆਰ the copy ਨਹੀਂ ਦੇ ਰਹੇ। ਅੱਜ ਮੈਂ ਆਹੀ ਏਡੀਜੀਪੀ ਲਾਅ ਐਂਡ ਆਰਡਰ ਸਾਡੇ ਗੌਰਵ ਯਾਦਵ ਸਾਹਿਬ, ਡੀਜੀ ਸਪੈਸ਼ਲ ਡੀਜੀ ਜਿਹੜੇ ਲਾਅ ਐਂਡ ਆਰਡਰ ਦੇ ਹੈਗੇ ਯ- ਗੌਰਵ ਆਪਣੇ ਅਰਪਿਤ ਸ਼ੁਕਲਾ ਜੀ, ਉਹਨਾਂ ਨੂੰ ਵੀ ਕਹਿ ਕੇ ਆਇਆ ਮੈਂ ਕਿ ਐਟਲੀਸਟ ਸਾਡੇ ਜਸਟਿਸ ਤਾਂ ਕਰੋ, ਕਿਉਂਕਿ ਜਦੋਂ ਕੰਪਲੇਨੈਂਟ ਢਾਬੇ ਵਾਲਾ ਬਣ ਗਿਆ, ਇਨਕੁਆਇਰੀ ਸਾਡੀ ਪੰਤਾਲੀ ਦਿਨ ਦੀ ਮਾਰਕ ਕਰਤੀ। ਕੱਲ ਨੂੰ ਢਾਬੇ ਵਾਲਾ ਕਹੂਗਾ ਜੀ ਇੱਥੇ ਪੰਤਾਲੀ ਦਿਨ ਚ ਇਹਨਾਂ ਨੇ ਇਹਦੀ ਇਨਕੁਆਇਰੀ ਆ ਉਹ ਗੋਲਮੋਲ ਕਰ ਦੇਣੀ ਹੈ। ਜਿਹੜਾ ਅ, ਢਾਬੇ ਦਾ ਮਾਲਕ ਹੈ ਉਹਨੇ ਕੋਰਟ 'ਚ ਜਾ ਕੇ ਬਿਆਨ ਦੇਣਾ ਜੀ ਮੇਰਾ ਸਮਝੌਤਾ ਹੋ ਗਿਆ, ਜਿਹਦੇ ਨਾਲ ਸਾਡੇ ਨਾਲ ਕੁੱਟਮਾਰ ਹੋਈ, ਅਸੀਂ ਤਾਂ ਹਵਾ 'ਚ ਹੋ ਗਏ। ਇਨਸਾਫ ਤਾਂ ਮਿਲਦਾ ਹੀ ਨਹੀਂ ਸਾਨੂੰ। ਜੇ ਇਨਸਾਫ ਤੁਸੀਂ ਦੇਣਾ ਹੀ ਨਹੀਂ, ਫਿਰ ਕਾਹਦੇ ਲਈ ਡਰਾਮਾ ਕੀਤਾ ਹੋਇਆ ਇਹਨਾਂ? ਤੁਸੀਂ ਲੋਕਾਂ ਨੂੰ ਉਹੀ ਕਹਿ ਦਿਓ ਅਸੀਂ ਕੁੱਟਮਾਰ ਕਰਾਂਗੇ ਇੱਥੇ। ਮੈਨੂੰ ਤਾਂ ਕਹਿੰਦੇ ਬੇਅੰਤ ਸਿੰਘ ਦੀ ਆਤਮਾ ਆ ਗਈ ਲੱਗਦੀ ਹੈ ਇਸ ਸਰਕਾਰ 'ਚ। ਜਿਵੇਂ ਪੁਰਾਣੇ ਟਾਈਮ 'ਚ ਅੱਤਵਾਦ ਦੇ ਸਮੇਂ ਇੱਥੇ ਗੈਂਗਸਟਰ ਜਾਂ ਉਦੋਂ ਅੱਤਵਾਦੀ ਕਰਦੇ ਸੀ ਨਾ, ਗੋਲੀਆਂ ਇਨਕਾਊਂਟਰ ਕਰਕੇ ਚਲੇ ਜਾਂਦੇ ਸੀ, ਪਤਾ ਵੀ ਨਹੀਂ ਸਕਦਾ ਜਵਾਨ ਮੁੰਡੇ ਕਿਹਨੂੰ ਕੌਣ ਕਿੱਥੇ ਮਾਰ ਗਿਆ। ਆ ਕਰਨਲ ਸਾਹਿਬ, ਉਹਨਾਂ ਦਾ ਬੇਟਾ ਮੇਰੇ ਸਾਂਢੂ ਸਾਹਿਬ, ਰਾਤ ਨੂੰ ਬੁਰਾ ਹਾਲ ਇਹਨਾਂ ਦਾ ਕੀਤਾ ਉੱਥੇ ਇਹਨਾਂ ਨੇ, ਪੁਲਿਸ ਵਾਲਿਆਂ ਨੇ, ਬਾਰਾਂ ਦੇ ਬਾਰਾਂ। ਜਦੋਂ ਜੀਓਸੀ ਸਾਡੇ ਪਟਿਆਲੇ ਦੇ ਵੈਸਟਰਨ ਕਮਾਂਡ, ਉਹਨਾਂ ਨੇ ਜਨਰਲ ਬਿਸ਼ਟ ਨੇ ਇੰਟਰਵੀਨ ਕੀਤਾ, ਤਾਂ ਇਹਨਾਂ ਨੇ ਬਾਰਾਂ ਬੰਦੇ ਸਸਪੈਂਡ ਕੀਤੇ ਨੇ, ਤੇ ਉਸ ਤੋਂ ਬਾਅਦ ਵੀ ਘੱਟਾ ਪਾਉਣੋਂ ਨਹੀਂ ਹਟਦੀ ਪੰਜਾਬ ਪੁਲਿਸ ਸਾਡੇ ਤੇ। ਹੁਣ ਮੈਂ ਯਾਦਵ ਸਾਹਿਬ ਨੂੰ ਮਿਲਣ ਆਇਆ ਸੀ, ਉਹਨਾਂ ਨੂੰ ਐਮਰਜੈਂਸੀ ਜਾਣਾ ਪੈ ਗਿਆ, ਲੇਕਿਨ ਅਸੀਂ ਗੱਲ ਰੱਖਾਂਗੇ ਆਪਣੀ। ਕੱਲ ਨੂੰ ਫੇਰ ਆਉਂਗਾ ਮੈਂ, ਯਾਦਵ ਸਾਹਿਬ ਨੂੰ ਮਿਲ ਕੇ ਜਾਵਾਂਗੇ, ਸਾਡੀ ਨਵੀਂ ਐਫ ਆਈ ਆਰ ਕੀਤੀ ਜਾਵੇ। ਮੈਂ ਉੱਪਰ ਵੀ ਕਿਹਾ ਸਾਨੂੰ ਇਨਸਾਫ ਚਾਹੀਦਾ। ਅਸੀਂ ਸਾਨੂੰ ਨਾ ਮਜਬੂਰ ਕਰੋ ਕਿ ਅਸੀਂ ਆਪਣੇ ਕਿਸੇ ਹੋਰ ਪਾਸੇ ਜਾਈਏ। ਅਸੀਂ ਸਿਰਫ ਇਨਸਾਫ ਚਾਹੁੰਦੇ ਜੋ ਸਾਡੇ ਪਰਿਵਾਰ ਨਾਲ ਹੋਇਆ ਹੈਗਾ। ਬਾਕੀ ਤੁਹਾਨੂੰ
ਜੀ, ਮੇਰੇ ਕੋਲ ਸਾਰੀ ਐਵੀਡੈਂਸ, ਮੈਂ ਐਸਐਸਪੀ ਸਾਹਿਬ ਨੂੰ ਸਾਰੇ ਐਵੀਡੈਂਸ ਦਿਖਾ ਦਿੱਤੇ ਨੇ, ਰਿਕਾਰਡਿੰਗ ਸਾਰੇ ਮੁੰਡਿਆਂ ਦੀ। ਬਾਰਾਂ ਦੇ ਬਾਰਾਂ ਮੁੰਡੇ ਖੜੇ ਮਾਫੀ ਮੰਗ ਰਹੇ ਨੇ, ਚਾਰ ਐਸਐਚਓ ਮੇਰੇ ਕੋਲੋਂ ਮਾਫੀ ਮੰਗ ਰਹੇ ਨੇ। ਮੈਂ ਸਾਰੀ ਰਿਕਾਰਡਿੰਗ ਐਸਐਸਪੀ ਸਾਹਿਬ ਨੂੰ ਦਿਖਾ ਦਿੱਤੀ ਹੈ। ਮੈਨੂੰ ਇਹ ਸਮਝ ਨਹੀਂ ਆ ਰਹੀ, ਐਸਐਸਪੀ ਨਾਨਕ ਸਾਹਿਬ ਇਹ ਜੇ ਕ੍ਰਿਮੀਨਲ ਹਥਿਆਰਿਆਂ ਦੀ ਜੋ ਪੁਲਿਸ ਅਫਸਰ ਕਹਿਣ ਦੇ ਲਾਇਕ ਨਹੀਂ ਹਨ, ਉਹਨਾਂ ਦੀ ਕਿਉਂ ਮਦਦ ਕਰ ਰਹੇ ਨੇ? ਕਿਉਂ? ਮੇਰੇ ਹਸਬੰਡ ਨੇ ਸਾਢੇ ਦਸ ਵਜੇ ਸਟੇਟਮੈਂਟ ਰੈਡੀ ਕਰਕੇ ਉਹਨਾਂ ਨੇ ਪੁਲਿਸ ਵਾਲੇ ਨੇ ਆ ਕੇ ਲੈ ਲਿੱਤੀ। ਐਫ ਆਈ ਆਰ ਦਾ ਮਤਲਬ ਹੁੰਦਾ first person who comes and give the statement. ਰਾਤੀ ਦੋ ਵਜੇ ਮੈਂ ਪੁਲਿਸ ਨੂੰ ਬੁਲਾਇਆ ਕਿ ਇਦਾਂ ਦੇ ਹਰਕਤ ਹੋਈ ਹੈ।
ਸਾਰੀ ਘਟਨਾ ਦੱਸੋ।
ਜੀ, ਸਾਰੀ ਘਟਨਾ ਤੁਸੀਂ ਦੇਖੀ ਹੈ, ਪਤਾ ਹੀ ਹੈ, ਉਹ ਦਿੱਲੀ ਤੋਂ ਆਏ ਸੀ।
ਪਤਾ ਹੀ ਹੈ।
ਔਰ ਮੈਂ I am not in a state now. ਮੈਂ ਦੋ ਘੰਟੇ, ਤਿੰਨ ਘੰਟੇ ਦੀ ਤੇ ਬੈਠੀ ਹੋਈ ਹਾਂ। ਕ- ਕਦੇ ਕਿਸੇ ਨੂੰ ਮਿਲਣਾ, ਕਦੇ ਕਿਸੇ ਨੂੰ। ਪੁਲਿਸ ਸਾਰੀ ਹੀ ਮੈਨੂੰ ਐਸਐਸਪੀ ਸਾਹਿਬ ਨੇ ਜਿੱਦਾਂ ਪਟਿਆਲੇ ਹੈਰੈਸਮੈਂਟ ਹੋਈ ਹੈ, I just ਵਿਸ਼ ਕਿ ਮੈਨੂੰ ਇੱਥੇ ਹੈਰੈਸਮੈਂਟ ਨਾ ਹੋਏ। ਮੈਨੂੰ ਮੈਂ ਮਿਲਣ, ਮੇਰੀ ਸੁਣਵਾਈ ਤੇ ਕਰੋ, ਮੈਨੂੰ ਦੇਖੋ ਤੇ ਸਹੀ। ਮੇਰੇ ਕੋਲ ਜੋ ਰਿਕਾਰਡਸ ਹਨ, ਮੈਂ ਜੀ ਐਸਐਸਪੀ ਸਾਹਿਬ ਨੂੰ ਰਿਕਾ- ਸਾਰੀ ਵੀਡੀਓਜ਼ ਦਿਖਾਈਆਂ ਉਹਨਾਂ ਦੀ ਮਾਫੀਨਾਮੇ ਦੀ। ਉਹ ਵੀਡੀਓਜ਼ ਦੇਖਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਇਦਾਂ ਦੀ ਗੇਮ ਖੇਡ ਗਏ ਮੇਰੇ ਨਾਲ ਕਿ ਐਫ ਆਈ ਆਰ ਉਹਨਾਂ ਨੇ ਓਪਨ ਢਾਬੇ ਦੇ ਨਾਮ ਕਰ ਦਿੱਤੀ। ਔਰ ਕਿਉਂ ਕਰ ਦਿੱਤੀ? ਕਿਉਂ ਔਰ ਮੇਰਾ ਹਸਬੰਡ ਇੱਕ ਕਰਨਲ ਸਾਹਿਬ ਹੈ ਜਿਹੜੇ ਐਸਐਸਪੀ ਰੈਂਕ ਦੇ ਨੇ, ਉਹਨਾਂ ਦਾ ਨਾਮ ਟੀਵੀ ਤੇ ਲੈਂਦੇ ਹੋਏ ਨਹੀਂ ਕਿਹਾ ਕਿ ਕਰਨਲ ਬੋਲਣਾ ਸੀ। ਫਿਰ ਤੇ ਇਦਾਂ ਕਹਿਣਾ ਸੀ ਨਾ, ਸਾਡੇ ਪੁਲਿਸ ਵਾਲਿਆਂ ਨੇ ਕੁਝ ਮਾਰਪੀਟ ਹੋਈ ਹੈ ਆਰਮੀ ਅਫਸਰ ਨਾਲ ਤੇ ਲੜਾਈ ਹੋਈ ਹੈ ਤੇ ਅਸੀਂ ਇੱਕ ਕਾਰਵਾਈ ਸਸਪੈਂਡ ਕੀਤਾ ਹੈ। ਜਦੋਂ ਮੇਰੇ ਹਸਬੰਡ ਦਾ ਨਾਮ ਕਰਨਲ ਪੀਐਸ ਬਾਠ ਔਰ ਅੰਗਦ ਸਿੰਘ ਬਾਠ ਬੋਲ ਸਕਦੇ ਹਨ ਤੇ ਆਪਣੇ ਬਾਰਾਂ ਜੂਨੀਅਰ ਅਫਸਰ ਦਾ ਨਾਮ ਨਹੀਂ ਲੈ ਸਕਦੇ ਹੋ? ਕਿਉਂ ਕਿਉਂ ਛੁਪਾਇਆ ਜਾ ਰਿਹਾ ਉਹ ਜੂਨੀਅਰ ਅਫਸਰ ਦਾ ਨਾਮ? ਮੈਨੂੰ ਅਜੇ ਤੱਕ ਇਹ ਨਹੀਂ ਪਤਾ, ਮੇਰੇ ਹਸਬੰਡ ਨੂੰ ਬਾਰਾਂ ਜਣੇ ਨੇ ਮਾਰੇ, ਸਹੀ ਬੰਦੇ ਨੂੰ ਸਸਪੈਂਡ ਕੀਤਾ ਜਾਂ ਨਹੀਂ। ਕਿਆ ਮੇਰਾ ਰਾਈਟ ਨਹੀਂ ਹੈ ਜਾਨਣਾ ਕਿ ਮੇਰੇ ਬੰਦਿਆਂ ਨੂੰ, ਜਿਸ ਨੇ ਮੇਰੇ ਹਸਬੰਡ ਨੂੰ ਮਾਰਿਆ, ਮੇਰੇ ਬੇਟੇ ਨੂੰ ਮਾਰਿਆ, ਤੇ ਉਸ ਦਾ ਨਾ- ਜਾ- ਨਾਮ ਜਾਨਣਾ ਕਿ ਸਹੀ ਬੰਦੇ ਨੂੰ ਸਸਪੈਂਡ ਤੇ ਕੀਤਾ ਹੈ? ਮੈਨੂੰ ਕੀ ਪਤਾ ਕਿਸ ਨੂੰ ਸਸਪੈਂਡ ਕੀਤਾ ਹੈ।
ਤੇ ਹੋਈ ਹੈ?
ਜੀ, ਐਫ ਆਈ ਆਰ ਤੇ ਸਾਡੀ F I R open F I R ਕਰ ਦਿੱਤੀ ਹੈ। ਜੋ ਐਫ ਆਈ ਆਰ ਹੈ, ਉਸ ਦੇ ਵਿੱਚ ਲਿਖਿਆ ਹੈ ਕਿ ਮੇਰੇ ਹਸਬੰਡ ਔਰ ਮੇਰਾ ਬੇਟਾ ਡਰਿੰਕ ਕਰ ਰਹੇ ਸੀ। ਬਈ, ਮੈਗੀ ਖਾਂਦੇ ਹੋਏ ਇੱਕ ਕਰਨਲ ਸਾਹਿਬ ਜਿਹੜਾ ਐਸਐਸਪੀ ਰੈਂਕ ਤੋਂ ਵੀ ਉੱਪਰ ਹੈ, ਉਹ ਢਾਬੇ ਦੇ ਬਾਹਰ ਦਾ ਦਾਰੂ ਪੀਏਗਾ? ਮੈਡੀਕਲ ਰਿਪੋਰਟ ਹੈਗੀ ਹੈ ਜਿਸ ਵਿੱਚ ਕਿਹਾ no alcohol this thing found ਕਰਕੇ। ਉਹ ਤੁਹਾਨੂੰ ਵੀਡੀਓ ਤੇ ਤੁਹਾਨੂੰ ਸਰ ਰਿਪੋਰਟ ਭੇਜ ਦਾਂਗੇ, ਉਹ ਤਾਂ ਵੈਸੇ ਵੀ ਵਾਇਰਲ ਹੋ ਰੱਖੀ ਹੈ। ਉਸ ਤੋਂ ਬਾਵਜੂਦ ਵੀ ਉਹ ਐਫ ਆਈ ਆਰ ਦੇ ਉੱਪਰ ਬੇਸਿਸ ਤੇ ਇਨਕੁਆਇਰੀ ਕੀ ਹੋਏਗੀ ਜੀ? ਉਹ ਤੇ ਕੱਲ ਢਾਬੇ ਵਾਲੇ ਨੂੰ ਤੇ ਉਸਨੇ ਉਸਨੇ ਢਾਬੇ ਵਾਲੇ ਨੇ, ਹੋਰ ਉਹੀਓ ਢਾਬਾ ਵਾਲਾ ਹੈ ਜਿਸਨੇ ਹਰ ਇੱਕ ਪੁਲਿਸ ਵਾਲੇ ਨੂੰ ਆਈਡੈਂਟੀਫਾਈ ਕਰਕੇ ਮੈਨੂੰ ਦੱਸਿਆ ਸੀ ਕਿ ਇਹ ਇਹ ਵੇ, ਇਹ ਵੇ, ਇਹ ਵੇ, ਇਹ ਆਫੀਸਰ ਹੈ। ਉਸ ਤੋਂ ਬਾਅਦ ਉਹਨਾਂ ਨੇ ਹੀ ਮੈਨੂੰ ਵੀਡੀਓ ਦਿਖਾਈ ਕਿ ਸਵੇਰੇ ਡੀਆਈਜੀ ਸਾਹਿਬ ਨੇ, ਮਨਦੀਪ ਸਾਹਿਬ ਨੇ ਇਹਨਾਂ ਨੂੰ ਅਵਾਰਡ ਦਿੱਤਾ ਸੀ। ਇਹ ਉਹੀਓ ਬੰਦੇ ਨੇ ਸਾਰੇ ਮੈਡਮ, ਇਹਨਾਂ ਨੂੰ ਅਵਾਰਡ ਮਿਲਿਆ ਹੋਇਆ ਤੇ ਇਹਨਾਂ ਨੂੰ ਭੂਤ ਸਵਾਰ ਹੋਇਆ ਹੋਇਆ ਤੇ ਤਾਂ ਇਹ ਕੁੱਟਦੇ ਫਿਰਦੇ ਨੇ ਸਵੇਰੇ। ਤਾਂ ਹੀ ਤੇ ਉਹਨਾਂ ਨੇ ਮੇਰੇ ਹਸਬੰਡ ਨੂੰ ਵੀ ਆਖਿਆ ਕਿ ਇੱਕ ਇਨਕਾਊਂਟਰ ਕਰਕੇ ਆਏ ਆ, ਬਚ ਗਿਆ ਤੇ ਸਵੇਰੇ ਆ ਕੇ I card. ਮੈਨੂੰ ਤਿੰਨ ਚੀਜ਼ਾਂ ਲਈ ਜਸਟਿਸ ਚਾਹੀਦਾ। ਇੱਕ, ਪਹਿਲੀ ਗੱਲ, ਮੇਰੇ ਹਸਬੰਡ ਦਾ ਸਟੇਟਮੈਂਟ ਲਿੱਤਾ ਗਿਆ ਸੀ ਸਭ ਤੋਂ ਪਹਿਲੇ, ਉਹਨਾਂ ਦੇ ਨਾਮ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਸਾਰੇ ਬਾਰਾਂ ਦੇ ਬਾਰਾਂ ਬੰਦਿਆਂ ਦਾ ਨਾਮ ਐਫ ਆਈ ਆਰ 'ਚ ਹੋਣੀ ਚਾਹੀਦੀ ਹੈ। ਬਾਰਾਂ ਦੇ ਬਾਰਾਂ ਬੰਦੇ ਅਰੈਸਟ ਹੋਣੇ ਚਾਹੀਦੇ ਹਨ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੋਏ। ਇਨਵੈਸਟੀਗੇਸ਼ਨ ਤੇ ਅਗਰ ਮੇਰਾ ਹਸਬੰਡ ਔਰ ਮੇਰਾ ਪ੍ਰੂਫ ਦੇ ਦੇਣ ਕਿ ਮੇਰਾ ਹਸਬੰਡ ਔਰ ਬੇਟਾ ਰ- ਗਲਤ ਹੈ, ਮੈਂ ਉਹਨਾਂ ਨੂੰ ਆਪੇ ਅਦਾਲਤ ਤੇ ਜਾ ਕੇ ਪੁਲਿਸ ਸਟੇਸ਼ਨ ਹਵਾਲੇ ਕਰਕੇ ਆਉਂਗੀ। ਇਹ ਮੇਰਾ ਵਾਅਦਾ ਹੈ। ਔਰ ਦੂਜੀ ਗੱਲ, ਸਾਰੀ ਵੀਡੀਓ ਰਿਕਾਰਡਿੰਗਸ ਹਨ, ਸਾਰੇ ਪ੍ਰੂਫ ਹੋਣ ਤੋਂ ਬਾਅਦ, ਐਸਐਸਪੀ ਸਾਹਿਬ ਨੂੰ ਦਿਖਾਉਣ ਤੋਂ ਬਾਅਦ ਵੀ ਐਸਐਸਪੀ ਸਾਹਿਬ ਆਪਣੇ ਚ- ਇਹ ਬਾਰਾਂ ਜੂਨੀਅਰ ਅਫਸਰਸ ਤੋਂ ਕਿਸ ਲਈ ਡਰ ਰਹੇ? ਵਾਈ ਉਹਨਾਂ ਦੇ ਨਾਮ ਕਿਉਂ ਨਹੀਂ ਕਹਿ ਰਹੇ? ਸਾਨੂੰ ਕੀ ਪਤਾ ਕਿਹੜੇ ਬਾਰਾਂ ਅਫਸਰਸ ਦੇ ਲਈ ਇਹਨਾਂ ਨੇ ਸਸਪੈਂਸ਼ਨ ਕੀਤੀ ਹੈ। ਕੱਲ ਕਹਿ ਦੇਣਗੇ, ਕੋਈ ਵੀ ਬੰਦਾ ਖੜਾ ਕਰ ਦੇਣਗੇ, ਸਸਪੈਂਸ਼ਨ ਹੋ ਗਈ ਹੈ। ਕਿਉਂ ਨਹੀਂ ਬੁਲਾਇਆ ਗਿਆ ਕਿ ਇਹ ਬਾਰਾਂ ਬੰਦੇ ਹੈ ਸੀ? ਕਰਨਲ ਸਾਹਿਬ, ਐਸਐਸਪੀ ਸਾਹਿਬ ਤੋਂ ਸੀਨੀਅਰ ਹੈਗੇ ਨੇ ਉਹ, ਕਿਉਂ ਨਹੀਂ ਬੁਲਾਇਆ ਕਿ ਸਾਹਿਬ ਇਹੋ ਬੰਦੇ ਸੀ ਜਾਂ ਨਹੀਂ? ਕੀ ਪਤਾ ਉਸ ਵਿੱਚ ਅੱਠ ਬੰਦੇ ਹੀ ਸੀਗੇ ਜਾਂ ਨੌ ਬੰਦੇ ਹੀ ਸੀਗੇ, ਸਾਨੂੰ ਕੀ ਪਤਾ? ਅਸੀਂ ਤੇ ਅੱਠ ਨੌ ਬੰਦੇ ਹੀ ਦੇਖੇ ਸੀਗੇ। ਕਮ ਸੇ ਕਮ ਬੰਦਿਆਂ ਦੀ ਜਾਂਚ ਤੇ ਕਰਾਉਣ ਕਿਹੜੇ ਕਿਹੜੇ ਬੰਦੇ ਸੀ। ਔਰ ਐਫ ਆਈ ਆਰ ਕਰ, ਤੁਸੀਂ ਸਸਪੈਂਡ ਕਰ ਦਿੱਤਾ ਕਿਉਂਕਿ ਤੁਹਾਨੂੰ ਆਰਮੀ ਤੋਂ ਪ੍ਰੈਸ਼ਰ ਪਿਆ। ਓਨਲੀ ਆਫਟਰ ਆਰਮੀ ਤੋਂ। ਮੈਨੂੰ ਇੰਨਾ ਪਟਿਆਲਾ ਪੁਲਿਸ ਨੇ ਹੈਰੈਸ ਕੀਤਾ, ਤਿੰਨ ਅਠਤਾਲੀ ਆਵਰਸ ਮੈਨੂੰ ਹੈਰੈਸਮੈਂਟ ਕੀਤੀ ਹੈ ਉਹਨਾਂ ਨੇ। ਉਸ ਤੋਂ ਬਾਅਦ ਜਾ ਕੇ ਅਜੇ ਵੀ ਮੈਨੂੰ ਅਨਿਆਏ ਨਹੀਂ ਮਿਲ ਰਿਹਾ। ਹੁਣ ਐਫ ਆਈ ਆਰ ਜੀ ਹਵਾ ਦੀ ਐਫ ਆਈ ਆਰ ਹੈ, ਕਿਉਂਕਿ ਉਹ ਢਾਬੇ ਵਾਲੇ ਨੂੰ, ਢਾਬੇ ਵਾਲੇ ਨੇ ਉਸੇ ਦਿਨ ਮੈਨੂੰ ਕਿਹਾ ਸੀ, ਮੈਡਮ, ਜਿਹੜੀ ਚੀਜ਼ ਲੈ ਜਾਣੀ ਆ ਹੁਣੇ ਲੈ ਜਾਇਓ, ਕਿਉਂਕਿ ਕੱਲ ਤੋਂ ਮੈਨੂੰ ਪ੍ਰੈਸ਼ਰ ਪੈ ਜਾਏਗਾ। ਉਹੀਓ ਗੱਲ ਹੋਈ ਉਸੇ ਕੋਲੋਂ ਜਦੋਂ ਉਹ ਢਾਬਾ ਵਾਲਾ ਕਹਿ ਰਿਹਾ ਕਿ ਉਸਨੂੰ ਪਤਾ ਨਹੀਂ, ਉਹ ਬੰਦੇ ਨਾ ਪੁਲਿਸ ਸਿਵਲ ਕੱਪੜੇ ਚ ਆਏ ਸੀ, ਪੁਲਿਸ ਸੀਗੇ। ਤੇ ਕੀ- ਮੈਨੂੰ ਇਹ ਦੱਸੋ, ਪਟਿਆਲਾ ਐਸਐਚਓ, ਪਟਿਆਲਾ ਸਮਾਣਾ, ਜਿਹੜੇ ਉੱਥੇ ਹੀ ਰਹਿੰਦੇ ਨੇ ਚਾਰ ਪੁਲਿਸ ਵਾਲੇ ਆ, ਪੂਰੇ ਪਟਿਆਲੇ ਐਵਰੀਬਾਡੀ ਨੋਜ਼ them, ਤੇ ਉਹ ਢਾਬੇ ਵਾਲੇ ਨੂੰ ਪਤਾ ਨਹੀਂ ਸੀ ਕਿ ਉਹ ਕਿਹੜੇ ਅਫਸਰ ਹਨ? ਤੁਹਾਨੂੰ ਲੱਗਦਾ ਹੈ ਕਿ ਇਹ ਢਾਬਾ ਵਾਲਾ ਸਰਕਾਰੀ ਗੱਡੀ 'ਚ ਆਏ ਹਨ?
ਆਏ ਵੀ ਉਹ ਸਰਕਾਰੀ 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 ਗੱਡੀ 'ਚ ਆਏ।
ਤੇ ਮੈਂ ਇੱਕ ਸਰਕਾਰੀ ਗੱਡੀ, ਇੱਕ ਮੈਨੂੰ ਇਹ ਦੱਸੋ, ਕਿਹੜੇ ਐਸਐਚਓਜ਼ ਜਾਂ ਐਸਆਈਆਂ ਕੋਲ ਫੋਰਚੂਨਰ ਤੇ ਐਂਡੇਵਰ ਹੁੰਦੀਆਂ? ਕੀ ਕਮਾ ਰਹੇ ਨੇ ਜੀ? ਅੱਜ ਅਸੀਂ ਕਰਨਲ ਸਾਹਿਬ ਹੋ ਕੇ, ਮੇਰੇ ਤੇ ਫਾਦਰ ਇਨ ਲਾ ਨੇ, ਅਸੀਂ ਮਤਲਬ ਮੈਨੂੰ ਇਹ ਦੱਸੋ ਕਿ ਕਿਹੜੇ ਐਸਐਚਓ ਕੋਲ ਐਂਡੇਵਰ ਔਰ ਫੋਰਚੂਨਰ ਹੈ?
ਕਿੰਨੀਆਂ ਗੱਡੀਆਂ ਤੇ ਆਏ ਸੀ?
ਇੱਕ ਗੱਡੀ ਪੁਲਿਸ ਵਾਲੀ ਸੀ, ਉਸ ਤੋਂ ਬਾਅਦ ਦੂਜੀ ਗੱਡੀ ਸਕਾਰਪੀਓ ਸੀ ਐਨ ਹੋਰ ਫਿਰ ਇੱਕ ਫੋਰਚੂਨਰ ਸੀ। ਹੋਰ ਇਹਨਾਂ ਕੋਲ ਇੱਕ ਹੋਰ ਐਂਡੇਵ ਉਹ ਐਂਡੇਵਰ ਵੀ ਆ, ਉਹ ਪਿੱਛੇ ਸੀਗੀ ਕਿਤੇ। ਇਹਨਾਂ ਨੇ ਇੰਨੀ ਪਟਿਆਲਾ ਅੱਤੀ ਚੁੱਕੀ ਹੋਈ ਹੈ। ਕੱਲ ਇੱਕ ਲੇਡੀ ਆਈ ਸੀਗੀ, ਮਿਸ ਬਾਟ, ਉਹਨਾਂ ਦਾ ਪੰਜ ਸਾਲ ਪਹਿਲੇ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਮੀਡੀਆ 'ਚ, ਉਹਨਾਂ ਨੇ ਰੋਂਦੇ ਹੋਏ ਕਿਹਾ ਕਿ ਪਹਿਲੇ ਵੀ ਸਾਨੂੰ ਕੰਪਰੋ ਇਸੀ ਸਾਲ ਦੇ ਅੰਦਰ ਇਹ ਚੌਥਾ ਕੇਸ ਹੈ ਜਿਹੜਾ ਉਹਨਾਂ ਦਾ ਕੰਪਰੋਮਾਈਜ਼ ਕਰਕੇ ਐਸਐਸਪੀ ਸਾਹਿਬ ਉਹਨਾਂ ਨੂੰ ਮਾਫੀ ਦਵਾ ਰਹੇ। ਐਸਐਸਪੀ ਸਾਹਿਬ ਦਾ ਕੀ ਉਹ ਹੈਗਾ ਕਿ ਚਾਰ ਜਿਹੜੇ ਗਲਤ, ਜਿਹੜੇ ਪੰਜਾਬ ਵਿੱਚ ਆਤੰਕਵਾਦ ਫੈਲਾ ਰਹੇ ਨੇ। ਅੱਜ ਮੇਰੇ ਬੱਚਿਆਂ ਨੂੰ ਡੰਡੇ, ਅੱਜ ਅਗਰ ਮੈਂ ਇਹਨਾਂ ਨੂੰ ਚਾਰਾਂ ਨੂੰ ਤੁਸੀਂ ਸਜ਼ਾ ਨਹੀਂ ਦਿੱਤੀ ਨਾ, ਇਹ ਅੱਜ ਡੰਡੇ ਮਾਰਨ, ਕੱਲ੍ਹ ਇਹ ਗੋਲੀਆਂ ਮਾਰਨਗੇ। ਪੰਜਾਬ ਤੇ ਉਯੂ ਜੋ ਰਾਇਟਸ ਹੋਏ ਸੇ, ਫਿਰ ਉਹੀਓ ਹਾਲ ਹੋ ਜਾਣਾ ਹੈ ਕਿ ਇਹ ਕੋਈ ਵੀ ਬੰਦਾ ਕਿਸੇ ਨੂੰ ਵੀ ਗੋਲੀ ਮਾਰ ਕੇ ਚਲਾ ਜਾਏਗਾ। ਪੁਲਿਸ ਦੀ ਇੰਨੀ ਦਾਦਾਗਿਰੀ। ਅਸੀਂ ਅੱਜ ਨਾ ਪੁਲਿਸ ਤੋਂ ਗੱਲ ਕਰਦੇ ਡਰਦੇ ਆ, ਕਿਉਂਕਿ ਪੁਲਿਸ ਸਾਨੂੰ ਸੇਫਟੀ ਦੇਣ ਲਈ ਨਹੀਂ ਹੈ, ਉਲਟਾ ਸਾਨੂੰ ਮਾਰ ਕੁਟਾਈ ਕਰਨ ਲਈ ਹੈ, ਮਾਰ ਕੁਟਾਈ ਤੋਂ ਬਚਾਉਣ ਲਈ ਨਹੀਂ ਹੈ। ਉਸ ਤੋਂ ਬਾਅਦ ਵੀ ਕੋਈ ਵੀ ਸੀਨੀਅਰ ਆਫੀਸ਼ੀਅਲ, ਸਾਡੇ ਆਰਮੀ ਇੰਟਰਵੀਨ ਹੋਈ ਹੈ, ਉਹਨਾਂ ਨੂੰ ਕਹਾਣੀਆਂ ਹੀ ਬਣਾਈ ਜਾ ਰਹੇ ਨੇ, ਕਹਾਣੀਆਂ ਹੀ। ਪੰਤਾਲੀ ਡੇਜ਼ ਦੀ ਇਨਕੁਆਇਰੀ, ਜਦੋਂ ਸਾਰੇ ਤੁਹਾਡੇ ਕੋਲ ਪ੍ਰੂਫ ਪਏ ਹਨ, ਕਿਉਂ ਨਹੀਂ ਤਿੰਨ ਦਿਨ ਤੇ ਇਨਕੁਆਇਰੀ ਖਤਮ ਕਰਦੇ, ਚਾਰ ਬੰਦੇ ਬਿਠਾਉਂਦੇ ਔਰ ਖਤਮ ਕਰਦੇ?
And this is only a tactics which S S P Sahib is buying ਕਿ just to delay the matter. ਨਾ ਮੈਨੂੰ ਕੋਈ, ਮੈਨੂੰ ਪੁਲਿਸ ਸਟੇਸ਼ਨ ਤੇ ਇਹ ਬੰਦਿਆਂ ਨੇ ਧਮਕੀ ਦਿੱਤੀ ਹੈ, ਮੇਰੇ ਕੋਲ ਵੀਡੀਓ ਹੈ ਜਿਹੜੀ ਵਾਇਰਲ ਵੀ ਹੋਈ ਹੈ। ਉਸ ਤੋਂ ਬਾਅਦ ਐਸਪੀ ਸਾਹਿਬ ਦੇ ਬੰਦਿਆਂ ਦੇ ਸਾਹਮਣੇ, ਪੁਲਿਸ ਇੰਸਪੈਕਟਰ ਦੇ ਸਾਹਮਣੇ ਉਹ ਮੈਨੂੰ ਧਮਕੀ ਦੇ ਕੇ ਜਾਂਦੇ। ਉਸ ਤੋਂ ਬਾਅਦ ਅੱਜ ਵੀ ਮੇਰੇ ਕੋਲ ਪ੍ਰੋਟੈਕਸ਼ਨ ਨਹੀਂ ਹੈ, ਮੈਨੂੰ ਕਿਸੇ ਹੋਰ ਦੀ ਪ੍ਰੋਟੈਕਸ਼ਨ ਲੈ ਕੇ ਚੱਲਣਾ ਪੈ ਰਿਹਾ। ਆਰਮੀ ਨੇ ਮੈਨੂੰ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਮੇਰੇ ਹਸਬੰਡ ਆਰਮੀ ਦਾ, ਮਗਰ ਮੇਰੇ ਲਈ ਇੱਕ ਸਿਕਿਉਰਿਟੀ ਇਸ਼ੂ ਹੈ। ਮੈਂ ਇਕੱਲੀ ਰਹਿੰਦੀ ਹਾਂ ਪੰਜਾਬ, ਮੇਰੇ ਫਾਦਰ ਇਨ ਲਾ ਔਰ ਮਦਰ ਇਨ ਲਾ, ਮੇਰੇ ਹਸਬੰਡ ਦੀ ਡਿਊਟੀ ਪੰਜਾਬ ਦਿੱਲੀ ਹੈਗੀ ਹੈ। ਤੁਸੀਂ ਮੈਨੂੰ ਇਹ ਦੱਸੋ, ਮੇਰੀ ਕੀ ਸਿਕਿਉਰਿਟੀ ਹੈ? ਅੱਜ ਮੈਂ ਆਈ ਹਾਂ, ਇੱਥੇ ਖੜੀ ਹੋਈ ਹਾਂ, ਇੱਕ ਬੰਦੇ ਨੂੰ ਵੇਟ ਕਰ ਰਹੇ ਹਾਂ, ਮੈਸੇਜ ਵੀ ਪਾਸ ਕੀਤਾ ਕਿ ਅਸੀਂ ਬਾਹਰ ਬੈਠੇ ਹਾਂ, ਮਗਰ ਸਾਨੂੰ ਉਹਨਾਂ ਨੂੰ ਕਿਤੇ ਜਾਣਾ ਪੈ ਗਿਆ। He he had to go somewhere, ਉਹਨਾਂ ਨੂੰ ਅਰਜੈਂਟ ਕੰਮ। ਉਹਨਾਂ ਨੇ ਕਿਹਾ ਸੀ ਉਹਨਾਂ ਨੇ ਕਿਹਾ ਸੀ ਬੈਠੋ, ਵੇਟ ਕਰੋ ਤੇ ਮੈਂ ਮਿਲਦਾ, ਮਗਰ ਉਹਨਾਂ ਨੇ ਕਿਹਾ ਕਿ ਹੁਣ ਸਾਨੂੰ ਮੈਸੇਜ ਆਇਆ ਕਿ ਉਹਨਾਂ ਨੂੰ ਕਿਤੇ ਅਰਜੈਂਟ ਜਾਣਾ ਪੈ ਗਿਆ ਤੇ ਉਹ ਚਲੇ ਗਏ।
ਅਸੀਂ ਕੱਲ ਫੇਰ ਆਵਾਂਗੇ।
ਅਸੀਂ ਕੱਲ ਫੇਰ ਆਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।